ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ Baba Isher Singh Ji ਫਰਮਾਉਂਦੇ ਹੁੰਦੇ ਸੀ ਕਿ ਪਾਠ ਪੂਰਨ ਮਰਿਆਦਾ ਅਨੁਸਾਰ ਹੀ ਹੋਣਾ ਚਾਹੀਦਾ। ਮਰਿਆਦਾ ਤੋਂ ਬਗੈਰ ਪਾਠ ਦਾ ਕੋਈ ਫਲ ਨਹੀਂ ਹੁੰਦਾ, ਬਲਕਿ ਕਈ ਵਾਰੀ ਕੀ ਹੁੰਦਾ, ਪਾਠ ਜਿਹੜਾ ਪੁੱਠਾ ਵੀ ਪੈ ਜਾਂਦਾ। ਇਵੇਂ ਕਿਉਂ ਹੋ ਜਾਂਦਾ? ਅਕਸਰ ਅਸੀਂ ਪਾਠ ਕਰਦੇ ਹਾਂ, ਫਲ ਨਹੀਂ ਸਾਨੂੰ ਮਿਲਦਾ, ਉਹਦਾ ਕਾਰਨ ਉਹਦਾ ਕੀ ਆ? ਬਾਬਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਪਾਠ ਕਰਨ ਵੇਲੇ ਆਮ ਕੀ ਹੁੰਦਾ, ਕੁਝ ਲੋਕ ਜਿਹੜੇ ਆ ਜਾਂ ਕੁਝ ਪਾਠੀ ਆ, ਮੂੰਹ ਦੇ ਅੱਗੇ ਕੱਪੜਾ ਨਹੀਂ ਰੱਖਦੇ। ਜਦੋਂ ਆਪਾਂ ਭਾਈ ਬੋਲਦੇ ਹਾਂ, ਯਾਦ ਰੱਖਣਾ ਆਪਣੇ ਮੂੰਹ ਦੇ ਵਿੱਚੋਂ ਥੁੱਕ ਜ਼ਰੂਰ ਡਿੱਗਦਾ। ਸੋ ਜੋ ਪਾਠੀ ਨੇ ਮੂੰਹ ਅੱਗੇ ਕੱਪੜਾ ਨਾ ਰੱਖਿਆ ਹੋਵੇ ਪਾਠ ਕਰਨ ਵਾਲੇ ਨੇ, ਤਾਂ ਉਹ ਕਈ ਵਾਰੀ ਥੁੱਕ ਜਿਹੜਾ ਹੁੰਦਾ ਗੁਟਕਾ ਸਾਹਿਬ ਦੇ ਉੱਪਰ ਡਿੱਗਦਾ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ ਦੇ ਉੱਪਰ। ਬਾਬਾ ਜੀ ਨੇ ਕਹਿਣਾ, ਦੱਸੋ ਭਾਈ ਕੀ ਇਹ ਅਦਬ ਆ? ਵੱਡੇ ਵੱਡੇ ਗਿਆਨੀ ਰਸਾਲਿਆਂ ਰਾਹੀਂ ਜਾਂ ਅਖਬਾਰਾਂ ਰਾਹੀਂ ਪ੍ਰਚਾਰ ਭਾਵੇਂ ਕਰਦੇ ਆ, ਪਰ ਸਾਧ ਸੰਗਤ ਜੀ ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ ਨੇ। ਬਾਬਾ ਜੀ ਨੇ ਕਹਿਣਾ, ਭਾਈ ਕਈ ਵਾਰੀ ਜਦੋਂ ਪਾਠ ਕਰਦੇ ਆ ਛਿੱਕ ਵੀ ਆ ਜਾਂਦੀ ਆ, ਖਿਆਲ ਕਰਨਾ। ਇੱਕ ਹੋਰ ਬੇਅਦਬੀ ਆ, ਮੂੰਹ 'ਤੇ ਕੱਪੜਾ ਨਾ ਰੱਖਣਾ ਜਾਂ ਰੁਮਾਲ ਨਾ ਰੱਖਣਾ। ਦੂਜੀ ਗੱਲ ਬਾਬਾ ਜੀ ਨੇ ਕਹਿਣਾ, ਭਾਈ ਜਦੋਂ ਗੁਰੂ ਦਾ ਸਿੱਖ ਪਾਠ ਕਰਨ ਬੈਠੇ ਤੇ ਗੁਟਕਾ ਸਾਹਿਬ ਤੋਂ, ਚਾਹੇ ਪੋਥੀ ਸਾਹਿਬ ਤੋਂ, ਚਾਹੇ ਗੁਰੂ ਮਹਾਰਾਜ ਦੀ ਤਾਬਿਆ ਬੈਠੇ, ਸੁਚੇਤ ਹੋ ਕੇ ਬੈਠੇ। ਪੋਥੀ ਪਰਮੇਸ਼ਰ ਕਾ ਥਾਨ, ਨੱਕ ਪਿੰਡਾ ਖੁਰਕ ਕੇ ਹੱਥ ਧੋ ਲਵੇ। ਦੂਸਰ ਰੂਪ ਗ੍ਰੰਥ ਜੀ ਮਾਨੋ, ਆਪਣੇ ਅੰਗ ਮੇਰੇ ਕਰ ਮਾਨੋ। ਰੋਮ ਰੋਮ ਅੱਖਰ ਮੋਹਿ ਲੋ, ਬਾਤ ਜਥਾਰਥ ਤੁਮ ਸੋ ਕਹੋ। ਹੱਥ ਧੋਤੇ ਬਿਨਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਪੋਥੀ ਸਾਹਿਬ, ਗੁਟਕਾ ਸਾਹਿਬ ਨੂੰ ਹੱਥ ਨਾ ਲਾਵੇ, ਉਹ ਤਨਖਾਹੀਆ ਹੋਵੇਗਾ। ਰਹਿਤਨਾਮਿਆਂ ਵਿੱਚ ਵੀ ਲਿਖਿਆ ਹੋਇਆ। ਪਾਠੀ ਨੂੰ ਤਾਂ ਭਾਈ ਬੜੀ ਸੂਝ ਬੂਝ ਨਾਲ ਚੁਕੰਨਾ ਹੋ ਕੇ ਬੈਠਣਾ ਚਾਹੀਦਾ। ਦੇਖੋ ਜੀ, ਤੇ ਕਈ ਵਾਰ ਕੀ ਹੁੰਦਾ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਜਾਂਦੇ ਹਾਂ, ਚਰਨ ਕੁੰਡ ਬਣੇ ਹੁੰਦੇ ਆ, ਚਰਨ ਅਸੀਂ ਧੋਂਦੇ ਨਹੀਂ, ਪਾਸੋਂ ਦੀ ਲੰਘ ਜਾਂਦੇ ਹਾਂ। ਨਹੀਂ ਭਾਈ, ਇਹ ਵੀ ਠੀਕ ਗੱਲ ਨਹੀਂ। ਜਿੰਨਾ ਸਤਿਕਾਰ ਹੋ ਜੇ ਉਨਾ ਥੋੜ੍ਹਾ ਹੀ ਆ। ਬਾਬਾ ਜੀ ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਪਾਠ ਸਮੇਂ ਜੋਤ, ਧੂਪ, ਕੁੰਭ ਜ਼ਰੂਰ ਰੱਖੋ ਭਾਈ। ਜੋਤ ਜਿਹੜੀ ਆ ਦੇਸੀ ਘਿਓ ਦੀ ਹੁੰਦੀ ਆ, ਰਸ ਭਿੰਨੀ ਖੁਸ਼ਬੂ ਇਹ ਗੁਰੂ ਵਾਸਤੇ ਆਉਂਦੀ ਰਹਿੰਦੀ ਆ। ਜੋਤ ਨੂੰ ਵੱਡਾ ਕਰਨਾ, ਬੁਝਾਉਣਾ ਕਿਸ ਤਰ੍ਹਾਂ, ਦਸਵੇਂ ਪਾਤਸ਼ਾਹ ਜੀ ਦਾ ਹੁਕਮ ਆ, ਜੋ ਦੀਪਕ ਨੂੰ ਠੰਡਾ ਕਰਨਾ ਹੋਵੇ, ਪੱਖਾ ਪੱਲਾ ਹਿਲਾਏ ਕੇ ਕਰੇ, ਮੂੰਹ ਦੀ ਫੂਕ ਹੱਥ ਦਾ ਬੁੱਝਾ ਮਾਰੇ, ਸੋ ਤਨਖਾਹੀਆ।
ਜੋਤ ਨੂੰ ਜਦੋਂ ਭਾਈ ਵਧਾਉਣਾ ਹੈ, ਜਿਹਨੂੰ ਆਪਾਂ ਸਾਧ ਸੰਗਤ ਜੀ ਵਧਾਉਣਾ ਹੀ ਕਹਿੰਦੇ ਹਾਂ ਅਤੇ ਬੁਝਾਉਣਾ ਸ਼ਬਦ ਨਹੀਂ ਵਰਤਦੇ, ਜਾਂ ਜੋਤ ਨੂੰ ਵੱਡੀ ਕਰਨਾ ਸ਼ਬਦ ਵਰਤਦੇ ਹਾਂ ਸਤਿਕਾਰ ਵਜੋਂ, ਕਿਉਂਕਿ ਗੁਰੂਆਂ ਦੇ ਪਿਆਰ ਵਿੱਚ ਜੋਤ ਜਗਾਈ ਹੁੰਦੀ ਆ। ਹੁਣ ਜਿਹੜੇ ਕੁਝ ਲੋਕ ਕਹਿ ਦਿੰਦੇ ਆ ਕਿ ਜੋਤ ਨਹੀਂ ਜਗਾਉਣੀ ਚਾਹੀਦੀ, ਉਹ ਭਾਈ ਜ਼ਰੂਰ ਸੁਣ ਲੈਣ ਇਹ ਗੱਲ ਨੂੰ ਕਿ ਇਹ ਜਿਹੜੀ ਜੋਤ ਆ ਇਹ ਵਾਤਾਵਰਨ ਨੂੰ ਸੁਗੰਧਿਤ ਕਰਦੀ ਆ ਸਾਧ ਸੰਗਤ ਜੀ। ਅਤੇ ਕੁੰਭ ਦਾ ਜਲ ਇਤਨੀ ਬਾਣੀ ਸੁਣਨ ਤੋਂ ਬਾਅਦ ਅੰਮ੍ਰਿਤ ਬਣ ਜਾਂਦਾ, ਅਤੇ ਜਿਹਨੇ ਕੁੰਭ ਦਾ ਜਲ ਛਕਿਆ ਹੋਵੇ ਉਹੀ ਇਹਦਾ ਅਸਰ ਦੱਸ ਸਕਦਾ ਕਿਸ ਤਰ੍ਹਾਂ ਰੋਮ ਰੋਮ ਦੇ ਵਿੱਚ ਸੀਤਲਤਾ ਆ ਜਾਂਦੀ ਆ। ਕਈ ਇਹਨਾਂ ਚੀਜ਼ਾਂ ਦੀ ਵਰਤੋਂ ਨੂੰ ਮਨਮਤ ਕਹਿ ਦਿੰਦੇ ਆ, ਪਰ ਉਹ ਆਪ ਹੀ ਬੁੱਕਲ ਵਿੱਚ ਮੂੰਹ ਪਾ ਕੇ ਬਾਬਾ ਜੀ ਕਹਿੰਦੇ ਸੀ ਸੋਚ ਲੈਣ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ, ਅਲਮਾਰੀਆਂ ਵਿੱਚ ਜਿੰਦੇ ਮਾਰ ਕੇ ਰੱਖਣਾ ਅਤੇ ਪਾਠ ਕਰਦਿਆਂ ਮੂੰਹ ਨਾ ਢੱਕਣਾ, ਆਪ ਪੱਖਿਆਂ ਥੱਲੇ ਬਹਿ ਜਾਣਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਨਾ ਜਾਣਨਾ, ਸੈਂਕੜੇ ਗੱਲਾਂ ਨੇ ਜਿਹੜੀਆਂ ਲੋਕ ਕਰਦੇ ਆ, ਕਿ ਇਹ ਮਨਮਤ ਨਹੀਂ ਹੈ। ਸੋ ਇੱਥੇ ਕਿਸੇ ਵਾਦ ਵਿਵਾਦ ਦੀ ਬਾਬਾ ਜੀ ਕਹਿੰਦੇ ਸੀ ਲੋੜ ਨਹੀਂ। ਇਹ ਗੱਲਾਂ ਦਾ ਜਿਹੜਾ ਗਿਆਨ ਆ ਕੋਈ ਪੂਰਨ ਮਹਾਂਪੁਰਖ ਹੀ ਸਾਨੂੰ ਦੇ ਸਕਦਾ। ਬਾਬਾ ਜੀ ਬਚਨ ਕਰਦੇ ਸੀ, ਕਹਿੰਦੇ ਹੁੰਦੇ ਸੀ ਪੰਜ ਗ੍ਰੰਥੀ ਦੇ ਪਾਠ ਦਾ ਫਲ ਜੇ ਪਾਠ ਕਿਤੇ ਭਾਈ ਪੂਰਨ ਮਰਿਆਦਾ ਨਾਲ ਹੋ ਜੇ, ਇਹ 'ਚ 10 ਬਾਣੀਆਂ ਹੁੰਦੀਆਂ ਨੇ, ਤਾਂ ਉਹ ਆਦਮੀ ਦੇ ਅੰਗੀਠੇ ਪਾਸ ਜੇ ਕੀਤਾ ਜਾਵੇ ਜਿਹਨੇ 100 ਖੂਨ ਕਤਲ ਕੀਤੇ ਹੋਣ, ਉਹਦਾ ਵੀ ਕਲਿਆਣ ਹੋ ਜਾਂਦਾ, ਉਹਦੀ ਮੁਕਤੀ ਹੋ ਜਾਂਦੀ ਆ। ਪਰ ਗੱਲ ਸਾਰੀ ਮਰਿਆਦਾ ਦੀ ਆ। ਪੰਜ ਗ੍ਰੰਥੀ ਦੇ ਪਾਠ ਵਿੱਚ ਇਤਨਾ ਜ਼ਿਆਦਾ ਫਲ ਹੈ ਸਾਧ ਸੰਗਤ ਜੀ, ਜੇ ਕੋਈ ਬੰਦਾ ਇਤਨਾ ਗੁਨਾਹਗਾਰ ਹੋਵੇ ਉਹਦੇ ਗੁਨਾਹਾਂ ਨੂੰ ਵੀ ਮਾਫ ਕਰ ਦੇਵੇਗਾ। ਤੇ ਕਿਸੇ ਨੇ ਪੁੱਛਿਆ, ਬਾਬਾ ਜੀ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਦਾ ਫਲ ਕੀ ਆ? ਮਹਾਰਾਜ ਕਹਿੰਦੇ ਜਿਹੋ ਜਿਹਾ ਸਾਰੇ ਪਿੰਡ ਨੂੰ ਜੱਗ ਕਰ ਦਿੱਤਾ, ਫਿਰ ਮੰਨ ਲਓ ਭਾਈ ਤੈਹੋ ਜਿਹਾ ਇਹ ਇੱਕ ਅਖੰਡ ਪਾਠ ਸਾਹਿਬ ਦਾ ਫਲ ਆ। ਤੇ ਜੇ ਕਿਸੇ ਨੇ ਪੁੱਛਣਾ, ਬਾਬਾ ਜੀ ਇਹ ਜਿਹੜੇ ਸੰਪਟ ਪਾਠ ਤੁਸੀਂ ਕਰਨ ਲਈ ਕਹਿੰਦੇ ਹੋ, 7 ਦਿਨਾਂ ਦੇ ਸੰਪਟ ਅਖੰਡ ਪਾਠ ਸਾਹਿਬ ਦਾ ਕੀ ਫਲ ਆ? ਬਾਬਾ ਜੀ ਕਹਿੰਦੇ ਹੁੰਦੇ ਸੀ ਭਾਈ ਜਿਹੋ ਜਿਹਾ ਇੱਕ ਅਸਮੇਧ ਜੱਗ ਕਰ ਦਿੱਤਾ, ਤੈਹੋ ਜਿਹਾ 7 ਦਿਨਾਂ ਦਾ ਸੰਪਟ ਅਖੰਡ ਪਾਠ ਕਰਾ ਦਿੱਤਾ, ਇਤਨੀ ਸ਼ਕਤੀ ਆ ਇਹਦਾ ਨਾ ਮੁਰਦਿਆਂ 'ਚ ਜਾਨ ਪੈ ਜਾਏਗੀ, ਮੁਰਦੇ ਵੀ ਖੜ੍ਹੇ ਹੋ ਜਾਣਗੇ, ਘਰ ਵਿੱਚ ਕੋਈ ਬਦ ਰੂਹ ਰਹਿੰਦੀ ਆ, ਮਾੜੀ ਰੂਹ ਰਹਿੰਦੀ ਆ, ਭੱਜ ਜਾਵੇਗੀ। ਤੇ ਫਿਰ ਕਿਸੇ ਨੇ ਪੁੱਛਿਆ, ਬਾਬਾ ਜੀ 28 ਦਿਨਾਂ ਦੇ ਸੰਪਟ ਅਖੰਡ ਪਾਠ ਦਾ ਫਲ? ਬਾਬਾ ਜੀ ਕਹਿੰਦੇ ਭਾਈ ਇਤਨਾ ਫਲ ਆ ਜਿਵੇਂ 100 ਅਸਮੇਧ ਜੱਗ ਕਰਾ ਦਿੱਤਾ, ਇੰਨਾ ਫਲ ਆ ਗੁਰਬਾਣੀ ਦੇ ਪਾਠ ਦਾ। ਨਿਤਨੇਮ ਦਾ ਫਲ ਆ, ਨਿਤਨੇਮ ਤਾਂ ਕੁੰਜੀ ਆ, ਨਿਤਨੇਮ ਤਾਂ ਉਹ ਪੌੜੀ ਆ ਜਿਹੜੀ ਗੁਰੂ ਤੱਕ ਪਹੁੰਚਾਉਂਦੀ ਆ। ਨਿਤਨੇਮ ਕਰਨਾ ਇਹ ਗੁਰੂ ਦਾ ਹੁਕਮ ਆ, ਸਿੱਖ ਦੀ ਮਰਜ਼ੀ ਨਹੀਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ।
ਇਹ ਤਾਂ ਜੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਸਾਨੂੰ ਸਮਝ ਲੈਣਾ ਚਾਹੀਦਾ ਜਿਹੜੀ ਬਾਣੀ ਆ ਧੁਰ ਤੋਂ ਆਈ ਆ, ਪਰ ਬਾਣੀ ਨੂੰ ਸਾਡੇ ਪਾਸ ਲੈ ਕੇ ਕੌਣ ਆਇਆ? ਬਾਬਾ ਜੀ ਕਹਿੰਦੇ ਇਹ ਬਾਣੀ ਪਹਿਲਾਂ ਸਾਡੇ ਪਾਸ ਕਿਉਂ ਨਹੀਂ ਆ ਗਈ? ਸੋ ਇਹ ਬਾਣੀ ਨੂੰ ਜਿਹੜੇ ਲੈ ਕੇ ਆਏ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਬਾਣੀ ਨੂੰ ਲੈ ਕੇ ਆਏ ਆ, ਉਹ ਵੱਡੇ ਆ। ਉੱਤਰ ਸਾਡੇ ਸਾਹਮਣੇ ਹੀ ਆ। ਸੋ ਭਰਮਾਂ ਵਿੱਚ ਨਹੀਂ ਪੈਣਾ ਚਾਹੀਦਾ। ਸਰਗੁਣ ਸਰੂਪ ਜਿਹੜਾ ਹੈ ਉਹ ਤੋਂ ਵੀ ਮੁਕਤੀ ਹੁੰਦੀ ਆ, ਨਿਰਗੁਣ ਤੋਂ ਤਾਂ ਮੁਕਤੀ ਹੁੰਦੀ ਆ। ਹੁਣ ਇਹ ਕਲਯੁਗ ਆ, ਬਾਬਾ ਜੀ ਨੇ ਕਹਿਣਾ ਭਾਈ ਕਲਯੁਗ ਮੈਂ ਘੋਰ ਅੰਧਾਰ ਹੈ, ਮਨਮੁਖ ਰਹਾ ਨਾ ਕੋਏ, ਸੇ ਵਡਭਾਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਏ। ਸੋ ਇਹ ਤਾਂ ਕਲਯੁਗ ਆ ਭਾਈ, ਇਹਦੇ ਵਿੱਚ ਬੰਦੇ ਨੂੰ ਜੇ ਗੁਰੂ ਦੇ ਦੱਸੇ ਰਾਹ 'ਤੇ ਕੋਈ ਚੱਲੇਗਾ ਤਦ ਹੀ ਉਹਨੂੰ ਸੁੱਖ ਮਿਲਣਾ ਹੈ। ਇਸ ਤੋਂ ਬਿਨਾਂ ਉਹਨੂੰ ਸੁੱਖ ਦੀ ਪ੍ਰਾਪਤੀ ਕਿਵੇਂ ਹੋ ਸਕਦੀ ਹੈ? ਦੱਸੋ ਭਾਈ, ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਸਾਨੂੰ ਇਹ ਦਾਤਾਂ ਦਿੰਦੇ ਆ, ਇਹ ਧੁਰ ਕੀ ਬਾਣੀ ਸਾਨੂੰ ਮਹਾਰਾਜ ਦੇ ਗਏ ਆ। ਇਸ ਕਰਕੇ ਸਾਨੂੰ ਪ੍ਰੇਮਾ ਭਗਤੀ ਕਰਨੀ ਚਾਹੀਦੀ ਆ। ਬਾਕੀ ਅਸੀਂ ਵੇਖਦੇ ਹਾਂ ਅੱਜ ਕੱਲ੍ਹ ਘਰਾਂ ਦੇ ਵਿੱਚ ਉਤਨੀ ਮਰਿਆਦਾ ਦੇ ਨਾਲ ਪਾਠ ਨਹੀਂ ਕੀਤਾ ਜਾਂਦਾ ਜਿਤਨੇ ਪੁਰਾਤਨ ਸਿੱਖ ਸਿੰਘ ਗੁਰੂ ਕੇ ਜਿਹੜੇ ਰੱਬ ਦੇ ਪਿਆਰੇ ਪ੍ਰੇਮੀ ਜਨ ਸਾਨੂੰ ਕਰਦੇ ਸੀ। ਅੱਜ ਰਹਿਤ ਮਰਿਆਦਾ ਘੱਟ ਆ, ਤਰਕ ਬੁੱਧੀ ਬਹੁਤ ਜ਼ਿਆਦਾ ਹੋ ਗਈ ਆ। ਪਾਠ ਸਾਰੇ ਕਰਦੇ ਆ ਪਰ ਫਲ ਪਾਠਾਂ ਦਾ ਉਹਨਾਂ ਨੂੰ ਨਹੀਂ ਮਿਲ ਰਿਹਾ, ਕਿਉਂਕਿ ਮਰਿਆਦਾ ਤੋਂ ਬਿਨਾਂ ਪਾਠ ਦਾ ਫਲ ਨਹੀਂ ਮਿਲਦਾ। ਮਰਿਆਦਾ ਤੋਂ ਬਿਨਾਂ ਤਾਂ ਕਈ ਵਾਰੀ ਅਸੀਂ ਸਿਰ 'ਤੇ ਭਾਰ ਚੜ੍ਹਾ ਲੈਂਦੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੋਕ ਘਰ ਵਿੱਚ ਪ੍ਰਕਾਸ਼ ਕਰਵਾਉਂਦੇ ਆ, ਪਾਠੀ ਸਿੰਘ ਆਪ ਹੀ ਪਾਠ ਕਰਦਾ ਰਹਿੰਦਾ, ਕੋਈ ਬੈਠ ਕੇ ਸੁਣਦਾ ਤੱਕ ਨਹੀਂ। ਇਹ ਵੀ ਇਸ ਤਰ੍ਹਾਂ ਭਾਈ ਇੱਕ ਤਰ੍ਹਾਂ ਦੀ ਬੇਅਦਬੀ ਹੀ ਜਾਣੋ ਜੀ। ਬਾਬਾ ਜੀ ਕਹਿੰਦੇ ਸੀ ਭਾਈ ਜੇ ਪਾਠ ਕਰਾਉਣਾ ਹੋਵੇ ਕੋਲ ਬਹਿ ਕੇ ਸੁਣਨਾ ਚਾਹੀਦਾ ਹੈ। ਪਰ ਬੜੇ ਅਫਸੋਸ ਦੀ ਗੱਲ ਆ, ਘਰ ਵਿੱਚ ਕੋਈ ਮਹਿਮਾਨ ਆ ਜੇ ਉਹਦੇ ਵਾਸਤੇ ਤਾਂ ਅਸੀਂ ਸਮਾਂ ਕੱਢ ਸਕਦੇ ਹਾਂ, ਪਰ ਜਦੋਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਹਜ਼ੂਰ ਸਾਹਿਬ ਦੀ ਪਾਵਨ ਧਰਤੀ 'ਤੇ ਸ਼ਬਦ ਗੁਰੂ ਨੂੰ ਮੱਥਾ ਟੇਕਿਆ, ਗੁਰਤਾ ਗੱਦੀ ਬਖਸ਼ੀ ਤੇ ਗਿਆਨ ਦੇ ਸਾਗਰ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਅਸੀਂ ਸਮਾਂ ਨਹੀਂ ਕੱਢ ਪਾਉਂਦੇ। ਬੜੀ ਦੁੱਖ ਦੀ ਗੱਲ ਆ ਇਹ। ਤਾਂ ਬਾਬਾ ਜੀ ਦਾ ਇਹ ਹੁਕਮ ਸੀ ਭਾਈ ਜਦੋਂ ਵੀ ਪਾਠ ਕਰਨਾ, ਇਸ ਘਰ ਦੇ ਵਿੱਚ ਗੁਟਕਾ ਸਾਹਿਬ ਤੋਂ ਪਾਠ ਕੀਤਾ ਜਾਂਦਾ, ਪਰ ਬਾਣੀ ਦਾ ਸਤਿਕਾਰ ਨਹੀਂ ਕਰਦੇ ਲੋਕ। ਜਿਸ ਘਰ ਦੇ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਨਹੀਂ, ਉਹ ਕਦੇ ਵੀ ਭੁੱਲ ਜਾਓ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੋਈ ਦਾਤ ਲੈ ਲੈਣਗੇ, ਕਦੇ ਵੀ ਉਹਨਾਂ ਨੂੰ ਕੋਈ ਦਾਤ ਨਹੀਂ ਮਿਲੇਗੀ।
ਕਈ ਵਾਰੀ ਬੰਦਾ ਤਰਕ ਬੁੱਧੀ ਵਿੱਚ ਇਤਨਾ ਪੈ ਜਾਂਦਾ। ਜਦੋਂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਾਬੇ ਮੱਕਾ ਸ਼ਰੀਫ ਕਾਜੀ ਰੁਕਨਦੀਨ ਨੂੰ ਮਿਲੇ ਆ, ਉਹਨੇ ਪੁੱਛਿਆ ਸੀ ਖੁਦਾ ਦਾ ਮਹੱਲ ਕਿਹੋ ਜਿਹਾ, ਉਹਦੀਆਂ ਕਿੰਨੀਆਂ ਖਿੜਕੀਆਂ, ਕਿੰਨੇ ਦਰਵਾਜ਼ੇ ਆ, ਕਿੰਨੇ ਬੁਰਜ ਆ, ਕਿੰਨੇ ਕਿੰਗਰੇ ਆ। ਇਹ ਸੁੱਟਣ ਵਾਲੀ ਗੱਲ ਨਹੀਂ ਸੀ, ਵਿਚਾਰਨ ਦੇ ਯੋਗ ਆ ਸਾਧ ਸੰਗਤ ਜੀ। ਇਹ ਵਜੂਦ ਦੇ 12 ਬੁਰਜ ਆ, 3 ਸੱਜੀ ਬਾਂਹ ਦੇ ਜੋੜ, 3 ਖੱਬੀ ਬਾਂਹ ਦੇ ਜੋੜ ਤੇ ਦੋਹਾਂ ਲੱਤਾਂ ਦੇ 3-3 ਜੋੜ, ਬਾਰ ਤੇ 9 ਦਰਵਾਜ਼ੇ ਆ। 2 ਅੱਖਾਂ, 2 ਕੰਨ, 2 ਨਾਸਾਂ, ਇੱਕ ਮੂੰਹ, 2 ਸੁਰਾਖ ਨੀਚੇ ਦੇ, 52 ਕਿੰਗਰੇ ਆ, 20 ਨਹੁੰ ਦੋਹਾਂ ਹੱਥਾਂ ਔਰ ਪੈਰਾਂ ਦੇ ਤੇ 32 ਦੰਦ, ਦੋਵੇਂ ਅੱਖਾਂ ਦੋ ਖਿੜਕੀਆਂ ਨੇ। ਤਾਂ ਬਾਬੇ ਨੇ ਇਸ ਤਰ੍ਹਾਂ ਜਵਾਬ ਦਿੱਤਾ ਸੀ ਕਿ ਇਹ ਹਰਮੰਦਰ ਇਹੋ ਸਰੀਰ ਹੈ, ਇਹ ਮਹਿਲ ਬੜੇ ਅਜੀਬ ਆ। ਗੁਰੂ ਬਾਬਾ ਨਾਨਕ ਜੀ ਨੇ ਉਹ ਕਾਜੀ ਰੁਕਨਦੀਨ ਨੂੰ ਵੀ ਸਮਝਾਇਆ ਸੀ ਕਿ ਇਹ ਜਿਹੜਾ ਸਰੀਰ ਆ ਤੇ ਇਹ ਰੱਬ ਦੀ ਮਸੀਤ ਆ, ਇਹ ਠਾਕੁਰ ਦੁਆਰਾ। ਅਸੀਂ ਬਾਹਰੋਂ ਤਾਂ ਮੱਥੇ ਕਈ ਵਾਰੀ ਰਗੜਦੇ ਹਾਂ, ਬਾਬਾ ਜੀ ਕਹਿੰਦੇ ਕਦੀ ਕਿਸੇ ਨੂੰ ਬਾਹਰੋਂ ਮਿਲਿਆ ਏ? ਕੋਈ ਨਹੀਂ। ਇਸ ਕਰਕੇ ਲੋਕ ਜਿਹੜੇ ਆ, ਬਾਹਰ ਟੋਲੇ ਸੋ ਭਰਮ ਭੁਲਾਹੀ, ਸਭ ਕਿਛ ਘਰ ਮੈਂ ਬਾਹਰ ਨਾਹੀ। ਸਭ ਕੁਝ ਅੰਦਰੋਂ ਹੀ ਬੰਦੇ ਨੂੰ ਮਿਲਣਾ ਹੈ। ਤਾਂ ਉਦੋਂ ਫਿਰ ਬਾਬਾ ਜੀ ਨੇ ਜਦੋਂ ਦੱਸਿਆ ਸੀਗਾ, ਫਿਰ ਕਾਜੀ ਰੁਕਨਦੀਨ ਦੀਆਂ ਅੱਖਾਂ ਖੁੱਲ੍ਹੀਆਂ। ਮੇਰੇ ਕਹਿਣ ਦਾ ਭਾਵ ਇਹ ਆ ਸਾਧ ਸੰਗਤ ਜੀ, ਕਈ ਵਾਰੀ ਅਸੀਂ ਬਾਣੀ ਨੂੰ ਉੱਪਰੋਂ ਉੱਪਰੋਂ ਪੜ੍ਹੀ ਜਾਂਦੇ ਹਾਂ, ਅੰਦਰ ਤੋਂ ਪਿਆਰ ਨਹੀਂ ਕਰਦੇ ਸਤਿਗੁਰੂ ਮਹਾਰਾਜ ਦੇ ਨਾਲ, ਜਿਹਦੇ ਕਰਕੇ ਅਸੀਂ ਕਹਿੰਦੇ ਅਸੀਂ ਇੰਨੇ ਸਮੇਂ ਤੋਂ ਬਾਣੀ ਪੜ੍ਹ ਰਹੇ ਹਾਂ ਪਰ ਸਾਨੂੰ ਤਾਂ ਪਾਠ ਦਾ ਕੋਈ ਫਲ ਨਹੀਂ ਮਿਲ ਰਿਹਾ। ਪਰ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਇਹ ਪਾਠ ਤਾਂ ਮੁਰਦਿਆਂ ਵਿੱਚ ਜਾਨ ਪਾ ਦਿੰਦਾ। ਸਤਿਗੁਰ ਦੀ ਬਾਣੀ ਤਾਂ ਵੱਡੇ ਵੱਡੇ ਗੁਨਾਹਾਂ ਨੂੰ, ਪਾਪਾਂ ਨੂੰ ਧੋ ਦਿੰਦੀ ਆ। 100 ਬੰਦਾ ਕਤਲ ਕਰਕੇ ਕੋਈ ਆ ਜੇ, ਉਹਦੇ ਅੰਗੀਠੇ ਪਾਸ ਬਹਿ ਕੇ ਜੇ ਪਾਠ ਕੀਤਾ ਜਾਵੇ, ਉਹ ਰੂਹ ਦਾ ਕਲਿਆਣ ਹੋ ਜਾਂਦਾ। ਬਾਕੀ ਤਾਂ ਹੀ ਤਾਂ ਆਪਾਂ ਕੋਈ ਮ੍ਰਿਤਕ ਸਰੀਰ ਹੋਵੇ ਉਹਦੇ ਨਿਮਿਤ ਅਰਦਾਸ ਕੀਤੀ ਜਾਂਦੀ, ਅੰਤਮ ਅਰਦਾਸ, ਵਿਛੜੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ਣਾ ਤੇ ਭਾਣਾ ਮੰਨਣ ਦਾ ਬਲ ਬਖਸ਼ਣਾ ਪਿੱਛੇ ਪਰਿਵਾਰ ਨੂੰ। ਇਹ ਸਭ ਕੁਝ ਤਦ ਹੀ ਕੀਤਾ ਜਾਂਦਾ ਸਾਧ ਸੰਗਤ ਜੀ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਹਨ ਉਹਦੇ ਗੁਨਾਹਾਂ ਨੂੰ ਬਖਸ਼ ਲੈਣ। ਤਾਂ ਕਿਹੜੇ ਪਾਠ ਦਾ ਕਿਤਨਾ ਫਲ ਹੈ? ਮਹਾਰਾਜ ਕਹਿੰਦੇ ਭਾਈ ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਪਾਠ ਜਿੰਨਾ ਮਰਜ਼ੀ ਕਰ ਲਓ, ਪਰ ਜੇ ਉੱਪਰੋਂ ਉੱਪਰੋਂ ਬੱਧਾ ਚੱਟੀ ਕਰੋਗੇ ਉਹਦਾ ਉਤਨਾ ਫਲ ਨਹੀਂ ਮਿਲੇਗਾ। ਹਾਂ, ਇਤਨਾ ਤਾਂ ਹੋ ਜਾਏਗਾ ਵੀ ਇੱਕ ਘੰਟਾ ਕਮ ਸੇ ਕਮ ਕੋਈ ਪਾਪ ਨਹੀਂ ਕੀਤਾ, ਇੱਕ ਘੰਟਾ ਗੁਰੂ ਦੇ ਗੁਰਬਾਣੀ ਦੇ ਅੱਖਰਾਂ ਦੇ ਸ਼ਬਦ ਦੇ ਦਰਸ਼ਨ ਹੋ ਗਏ ਆ, ਕੰਨਾਂ ਨਾਲ ਕੁਝ ਗਲਤ ਨਹੀਂ ਸਰਵਣ ਕੀਤਾ, ਇਤਨਾ ਤਾਂ ਹੋ ਜਾਏਗਾ। ਪਰ ਇੱਕ ਅੱਖਰ ਵੀ ਭਾਈ, ਇੱਕ ਸਕਿੰਟ ਵੀ, ਇੱਕ ਨਿਮਖ ਵੀ, ਜਿਹੜਾ ਅੱਖ ਦੇ ਫੋਰ ਜਿੰਨਾ ਸਮਾਂ ਹੁੰਦਾ, ਪਲਕ ਝਪਕਣ ਜਿੰਨਾ ਮਨ ਟਿਕ ਜਾਵੇ ਤੇ ਬਹੁਤ ਵੱਡੀ ਦਾਤ ਸਤਿਗੁਰ ਦੀ ਪ੍ਰਾਪਤ ਹੋ ਜਾਂਦੀ ਆ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਪਾਠਾਂ ਦਾ ਫਲ ਦੱਸਦੇ ਆ।
ਤੇ ਜਿਹੜੀ ਜੋਤ ਆ ਉਹਦੇ ਜਗਾਉਣ ਦੀ ਜਿਹੜੀ ਮਰਿਆਦਾ ਹੈ, ਪੁਰਾਤਨ ਸਮੇਂ ਤੋਂ ਜਿਹੜੀ ਸੁਗੰਧੀ ਵਾਸਤੇ, ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਧੂਪ, ਅਗਰਬੱਤੀ, ਜੋਤ ਦਾ ਇਹ ਪੁਰਾਤਨ ਜਿਹੜੇ ਗੁਰਸਿੱਖ ਵਰਤੋਂ ਕਰਦੇ ਆਏ ਆ, ਉਹਦੀ ਮਰਿਆਦਾ ਬਾਰੇ ਵੀ ਬਾਬਾ ਜੀ ਦੱਸਦੇ ਹੁੰਦੇ ਸੀ। ਪਰ ਅੱਜ ਕੱਲ੍ਹ ਲੋਕ ਜਿਹੜੇ ਆ ਬਹੁਤ ਤਰਕ ਬੁੱਧੀ ਵਾਲੇ ਹੋ ਗਏ ਆ, ਉਹ ਆਪਣੇ ਹੀ ਮਨ ਦੇ ਵਿੱਚ ਜੋ ਆਉਂਦਾ ਮਨ ਪਿੱਛੇ ਲੱਗ ਕੇ ਗੱਲਾਂ ਕਰੀ ਜਾਂਦੇ ਆ। ਮਹਾਂਪੁਰਖਾਂ ਦੇ ਬਚਨ ਜਿਹੜੇ ਹੁੰਦੇ ਆ ਭਾਈ, ਉਹਨਾਂ ਨੂੰ ਮੰਨ ਕੇ ਬਹੁਤ ਅਸੀਂ ਮਰਿਆਦਾ ਵਿੱਚ ਆ ਜਾਂਦੇ ਹਾਂ ਅਤੇ ਮਰਿਆਦਾ ਵਿੱਚ ਆ ਕੇ ਸਾਨੂੰ ਸੁੱਖ ਮਿਲੇਗਾ। ਤਾਂ ਗੁਰੂ ਸਾਹਿਬ ਜੀ ਮਹਾਰਾਜ ਨੇ, ਬਾਬਾ ਨਾਨਕ ਜੀ ਨੇ ਵੀ ਉਹ ਇਹ ਧੁਰ ਕੀ ਬਾਣੀ ਸਾਨੂੰ ਬਖਸ਼ੀ ਆ, ਇਹਨੂੰ ਨਾਲ ਜੁੜ ਕੇ ਹੀ ਜਿੰਨੀ ਵੀ ਚਿੰਤਾ ਉਹ ਮਿਟਣੀ ਆ। ਹੋਰ ਕਿਸੇ ਪਾਸੇ ਵੀ ਚਲੇ ਜਾਈਏ ਸਾਡਾ ਭਲਾ ਨਹੀਂ ਹੋਵੇਗਾ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਮਹਾਰਾਜ ਕਿਰਪਾ ਕਰਨ। ਸੋ ਆਓ ਭਾਈ ਆਪਾਂ ਵੀ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ ਜੀ, ਸਰਬੱਤ ਸੰਗਤਾਂ ਦਾ ਭਲਾ ਕਰਨਾ ਤੇ ਮਹਾਂਪੁਰਖਾਂ ਨੇ ਜਿਸ ਤਰ੍ਹਾਂ ਪਾਠ ਕਰਨ ਦੀ ਮਰਿਆਦਾ ਦੱਸੀ ਹੈ, ਉਸੇ ਤਰ੍ਹਾਂ ਜੇ ਅਸੀਂ ਪਾਠ ਕਰਾਂਗੇ ਸਾਨੂੰ ਫਲ ਵੀ ਵੱਧ ਮਿਲੇਗਾ, ਰਹਿਤ ਮਰਿਆਦਾ ਵਿੱਚ ਵੀ ਅਸੀਂ ਆ ਜਾਵਾਂਗੇ ਤੇ ਹੌਲੀ ਹੌਲੀ ਆਦਤ ਜਿਹੜੀ ਸਾਡੀ ਬਣ ਜਾਵੇਗੀ ਤੇ ਆਪ ਇਹ ਗੁਣਾਂ ਦੇ ਧਾਰਨੀ ਹੋ ਕੇ ਹੋਰਾਂ ਨੂੰ ਵੀ ਇਹ ਗੁਣ ਦੱਸੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।